ਹਾਂ, ਇਹ ਲੱਗਾ ਕਿ ਮੈਂ ਕਿਹਾ ਈਸ਼ਵਰ ਤੂੰ ਸਾਡੀ ਫਰਿਆਦ ਨੂੰ, ਆਮ ਕਹਾਵਤ ਹੈ ਕਿ 12 ਸਾਲੀ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ, ਪਰ ਲੇਕਿਨ ਅੱਜ ਤਾਂ 12 ਨਹੀਂ, 48 ਸਾਲ ਤੋਂ ਵੀ ਉੱਤੇ ਹੋ ਗਏ, 50 ਸਾਲ ਹੋ ਗਏ ਪੂਰੇ, 50 ਸਾਲ ਹੋ ਗਏ। ਜਦੋਂ ਇੱਕ 2 ਰੁਪਏ ਦਾ ਟਿਕਟ ਹੁੰਦਾ ਸੀਗਾ, 5 ਦਾ, 10 ਦਾ, ਫਿਰ 50 ਦਾ ਵੀ ਹੋਇਆ, 100 ਦਾ ਵੀ ਹੋਇਆ। ਇਸ ਵਕਤ 500 ਦਾ ਟਿਕਟ ਸੀ। ਮੇਰਾ ਧਿਆਨ ਨਹੀਂ ਸੀ ਪਾਉਣ ਦਾ, ਲੇਕਿਨ ਘਰ ਵਾਲੀ ਮੇਰੀ ਕਹਿਣ ਲੱਗੀ, ਜੇ ਇੰਨੇ ਪੈਸੇ ਗਵਾਏ, ਚਲੋ ਇੱਕ ਟਿਕਟ ਹੋਰ ਪਾ ਲਓ। ਲੇਕਿਨ ਸ਼ਾਇਦ ਕਿਸੇ ਦੇ ਪੈਰਾਂ ਦੇ ਪਿੱਛੇ ਮਾਲਕ ਨੇ ਸਾਡੀ ਵੀ ਸੁਣ ਲਈ ਹੈ। ਅੱਜ ਮਾਲਕ ਨੇ ਸੁਣੀ ਜੀ, ਬੜੀ ਮਿਹਰ ਹੋਈ ਜੀ।
ਹਾਂਜੀ, ਹਾਂਜੀ, ਠੀਕ ਹੈ।
ਬਹੁਤ ਜ਼ਿਆਦਾ, ਬਹੁਤ ਕਿਰਪਾ।
ਬਿਲਕੁਲ, ਮੁਕੱਦਰ ਦਾ ਸਿਕੰਦਰ। ਜਲੰਧਰ ਦੇ ਆਦਮਪੁਰ ਦਾ ਰਹਿਣ ਵਾਲਾ ਇਹ ਸ਼ਖਸ ਰਾਤੋਂ ਰਾਤ ਬਣ ਗਿਆ ਕਰੋੜਪਤੀ। ਤੇ ਕਰੋੜਪਤੀ ਬਣਨ ਤੋਂ ਬਾਅਦ ਜਨਾਬ ਨੇ ਸਿੱਧੇ ਤੌਰ ਤੇ ਸਾਦਗੀ ਨਾਲ ਕਿਹਾ ਕਿ 12 ਸਾਲੀ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਮੇਰੀ ਸੁਣਨ ਲੱਗੇ ਰੱਬ ਨੇ 50 ਸਾਲ ਲਾਤੇ, ਪਰ ਦੇਰ ਆਏ ਦਰੁਸਤ ਆਏ। ਦਰਅਸਲ ਇਹਨਾਂ ਨੇ ਲਾਟਰੀ ਪਾਈ ਸੀ। ਪੰਜਾਬ ਸਰਕਾਰ ਦੀ ਲਾਟਰੀ ਦਾ ਰਿਜ਼ਲਟ ਆ ਗਿਆ ਤੇ 2.5 ਕਰੋੜ ਰੁਪਏ ਦਾ ਇਨਾਮ ਜਿੱਤ ਲਿਆ। ਤੇ ਇਨਾਮ ਜਿੱਤਣ ਤੋਂ ਬਾਅਦ ਜਦੋਂ ਖਬਰ ਘਰ ਪਹੁੰਚੀ ਤਾਂ ਖੁਸ਼ੀਆਂ ਆ ਗਈਆਂ, ਕਿਉਂਕਿ ਕਬਾੜ ਦਾ ਕੰਮ ਕਰਨ ਵਾਲਾ ਇਹ ਸ਼ਖਸ ਪਿਛਲੇ 50 ਸਾਲ ਤੋਂ ਲਾਟਰੀ ਪਾ ਰਿਹਾ ਸੀ। ਇਸ ਸਾਲ ਤਾਂ ਇਸ ਨੇ ਲਾਟਰੀ ਪਾਉਣ ਦੀ ਉਮੀਦ ਵੀ ਛੱਡਤੀ ਸੀ, ਪਰ ਜੇਕਰ ਇਹਨਾਂ ਦੀ ਗੱਲ ਨੂੰ ਮੰਨੀਏ ਤੇ ਇਹਨਾਂ ਦੀ ਪਤਨੀ ਨੇ ਕਿਹਾ ਕਿ ਇਸ ਵਾਰ ਵੀ ਲਾਟਰੀ ਜ਼ਰੂਰ ਪਾਓ, ਤੇ ਬਸ ਲਾਟਰੀ ਪਾ ਲਈ ਤੇ ਲਾਟਰੀ ਨਿਕਲ ਗਈ, ਰਾਤੋਂ ਰਾਤ ਬਣ ਗਏ ਕਰੋੜਪਤੀ। ਤੁਸੀਂ ਆਪ ਹੀ ਦੇਖ ਲਵੋ ਇਸ ਕਰੋੜਪਤੀ ਸ਼ਖਸ ਦੀ ਕਹਾਣੀ, ਕਿਵੇਂ ਰਾਤੋਂ ਰਾਤ ਰੰਕ ਬਣਿਆ ਰਾਜਾ, ਰਾਜਾ, ਰਾਜਾ। DAINIKMAIL PUNJABI TV ਦੇ ਲਈ ਚੰਡੀਗੜ੍ਹ ਤੋਂ ਰਮੇਸ਼ ਕੁਮਾਰ ਦੇ ਨਾਲ ਜਲੰਧਰ ਤੋਂ ਬਿਊਰੋ ਰਿਪੋਰਟ।
ਵਾਹਿਗੁਰੂ ਦੀ, ਮਾਲਕ ਦੀ ਬੜੀ ਮਿਹਰ ਹੋਈ ਹੈ। ਅਸੀਂ ਸੋਚਿਆ ਵੀ ਨਹੀਂ ਸੀ ਆਪਣੇ ਸੁਪਨੇ ਵਿੱਚ ਕਿ ਅਸੀਂ ਇਹ ਦਿਨ ਦੇਖਾਂਗੇ, ਲੇਕਿਨ ਈਸ਼ਵਰ ਨੇ ਬੜੀ ਮਿਹਰ ਕੀਤੀ ਹੈ। ਅਸੀਂ ਗਰੀਬੀ ਵੀ ਬੇਤਹਾਸ਼ਾ ਦੇਖੀ ਹੈ, ਕਿਉਂਕਿ ਅਸੀਂ ਕਿਰਾਏ ਦੇ ਮਕਾਨਾਂ 'ਚ ਅੱਜ ਦਿਨ ਤੱਕ ਹੀ ਰੁਲਦੇ ਹਾਂ। ਮਕਾਨ ਉਹ ਕਿਰਾਏ ਦਾ, ਦੁਕਾਨ ਕਿਰਾਏ ਦੀ। ਮੈਂ ਈਸ਼ਵਰ ਦੇ ਅੱਗੇ ਫਰਿਆਦ ਕੀਤੀ ਕਿ ਈਸ਼ਵਰ, ਤੂੰ ਸਾਨੂੰ ਇਸ ਤਰ੍ਹਾਂ ਹੀ ਭੇਜੇਗਾ, ਅਸੀਂ ਜਾ ਕੇ ਕੀ ਜਵਾਬ ਦੇਵਾਂਗੇ, ਤੂੰ ਮਕਾਨ ਵੀ ਬਣਾ ਸਕੇ। ਅਗਰ ਤੂੰ ਸਾਡੀ ਫਰਿਆਦ ਸੁਣ, ਤੂੰ ਸਾਰੀ ਦੁਨੀਆ ਦੇ ਕਿਰਪਾ ਕਰਦਾ, ਸਾਡੇ ਤੇ ਵੀ ਕਰ। ਐਸੀ ਕੋਈ ਗੱਲ ਨਹੀਂ, ਅਸੀਂ ਸਭ ਵਾਸਤੇ ਸੁੱਖ ਮੰਗਦੇ ਹਾਂ, ਪ੍ਰਭੂ ਸਭ ਨੂੰ ਦੇਵੇ। ਪਰ ਮਾਲਕ ਨੇ ਮੇਰੀ ਫਰਿਆਦ ਸੁਣ ਲਈ। ਅੱਜ ਮੈਨੂੰ 2.5 ਕਰੋੜ ਦਾ ਬੰਪਰ ਦਿੱਤਾ ਹੈ। ਮੈਂ ਇਹ ਸੋਚਦਾ ਹਾਂ ਕਿ ਇਸ ਦੇ ਵਿੱਚੋਂ 25% ਪੈਸਾ ਜੋ ਹੋਏਗਾ, ਉਹ ਮੈਂ ਧਾਰਮਿਕ ਕੰਮਾਂ ਤੇ ਲਾਵਾਂਗਾ। ਬਾਕੀ ਆ ਜੋ ਆਈ ਚਲਾਈ ਹੋਏਗੀ, ਜੋ ਉਹਦੇ ਚੋਂ ਬਚੇਗਾ ਪੈਸਾ, ਮੈਂ ਉਹ ਵੀ ਸੇਵਾ ਦੇ ਵਿੱਚ ਲਾ ਕੇ ਔਰ ਆਪਣਾ ਟਾਈਮ ਪਾਸ ਕਰਾਂਗਾ, ਕਿਉਂਕਿ ਅਗਰ ਮੈਂ ਕਿਸੇ ਨੂੰ ਸੁੱਖ ਨਹੀਂ ਦੇ ਸਕਦਾ, ਮਾਲਕ ਮੈਨੂੰ ਦੁੱਖ ਦੇਣ ਦੀ ਵੀ ਸ਼ਕਤੀ ਨਾ ਬਖਸ਼ੇ।
2.5 ਕਰੋੜ ਦੀ ਲਾਟਰੀ ਪਹਿਲਾਂ ਜਦੋਂ ਪਤਾ ਲੱਗਾ ਵੀ ਲੱਗ ਗਿਆ, ਕਿੱਦਾਂ ਦਾ ਲੱਗਾ ਜੀ?
ਹਾਂ, ਇਹ ਲੱਗਾ ਕਿ ਮੈਂ ਕਿਹਾ ਈਸ਼ਵਰ ਤੂੰ ਸਾਡੀ ਫਰਿਆਦ ਨੂੰ, ਆਮ ਕਹਾਵਤ ਹੈ ਕਿ 12 ਸਾਲੀ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ, ਪਰ ਲੇਕਿਨ ਅੱਜ ਦਾ 12 ਨਹੀਂ, 48 ਸਾਲ ਤੋਂ ਵੀ ਉੱਤੇ ਹੋ ਗਏ, 50 ਸਾਲ ਹੋ ਗਏ, ਪੂਰੇ 50 ਸਾਲ ਹੋ ਗਏ। ਜਦੋਂ ਇੱਕ 2 ਰੁਪਏ ਦਾ ਟਿਕਟ ਹੁੰਦਾ ਸੀਗਾ, 5 ਦਾ, 10 ਦਾ, ਫਿਰ 50 ਦਾ ਵੀ ਹੋਇਆ, 100 ਦਾ ਵੀ ਹੋਇਆ। ਇਸ ਵਕਤ 500 ਦਾ ਟਿਕਟ ਸੀ। ਮੇਰਾ ਧਿਆਨ ਨਹੀਂ ਸੀ ਪਾਉਣ ਦਾ, ਲੇਕਿਨ ਘਰ ਵਾਲੀ ਮੇਰੀ ਕਹਿਣ ਲੱਗੀ, ਜੇ ਇੰਨੇ ਪੈਸੇ ਗਵਾਏ, ਚਲੋ ਇੱਕ ਟਿਕਟ ਹੋਰ ਪਾ ਲਓ। ਲੇਕਿਨ ਸ਼ਾਇਦ ਕਿਸੇ ਦੇ ਪੈਰਾਂ ਦੇ ਪਿੱਛੇ ਮਾਲਕ ਨੇ ਸਾਡੀ ਵੀ ਸੁਣ ਲਈ ਹੈ। ਅੱਜ ਮੈਂ ਬੜਾ ਖੁਸ਼ ਹਾਂ। ਮੈਂ ਇਹੀ ਸੋਚਦਾ ਕਿ ਮੈਂ ਜਿਹੜਾ ਇਹ ਪੈਸਾ ਆਏਗਾ, ਇਹ ਬੇਅਰਥ ਨਾ ਜਾਵੇ, ਕਿਸੇ ਗਲਤ ਪਾਸੇ ਨਾ ਲੱਗੇ, ਇਹ ਅੱਛੇ ਪਾਸੇ ਲੱਗੇ, ਕੋਈ ਅਸੀਸ ਦੇਗਾ। ਅਗਰ ਬੁਰੇ ਪਾਸੇ ਲੱਗੇਗਾ ਤੇ ਮੇਰੇ ਮਨ ਵਿੱਚ ਆਤਮਿਕ ਸ਼ਾਂਤੀ ਨਹੀਂ ਹੋਵੇਗੀ। ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ ਸਭ ਤੇ ਭਲਾ ਕਰੇ।